ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਚਾਰ ਲਈ ਜੋ ਸ਼ਬਦ ਲਿਆ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਰਾਗ ਗੌੜੀ ਅੰਦਰ ਉਚਾਰਨ ਕੀਤਾ ਹੈ। ਹਰ ਆਦਮੀ ਇਹ ਚਾਹੁੰਦਾ ਹੈ ਕਿ ਮੇਰੇ ਜੀਵਨ ਵਿੱਚ ਸੁੱਖ ਭਰ ਜਾਏ, ਪਰ ਅਜਿਹਾ ਹੋ ਨਹੀਂ ਸਕ ਰਿਹਾ। ਸੁੱਖ ਦੋ ਪ੍ਰਕਾਰ ਦੇ ਹਨ, ਇੱਕ ਸੁੱਖ ਅੰਦਰਲਾ, ਦੂਜਾ ਸੁੱਖ ਬਾਹਰਲੀ ਦੁਨੀਆ ਦਾ ਹੈ। ਬਾਹਰਲਾ ਸੁੱਖ ਖਰੀਦਿਆ ਜਾ ਸਕਦਾ ਹੈ, ਪਰ ਅੰਦਰੂਨੀ ਸੁੱਖ ਆਪ ਪੈਦਾ ਕਰਨਾ ਹੈ। ਅੰਦਰੂਨੀ ਸੁੱਖ ਪੈਦਾ ਕਰਨ ਦੀਆਂ ਕੁਝ ਤਜਵੀਜ਼ਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਸਾਹਮਣੇ ਰੱਖ ਰਹੇ ਹਨ। ਇਹ ਸੁਝਾਅ ਕੋਈ ਵੀ ਮਨੁੱਖ ਅਪਣਾ ਸਕਦਾ ਹੈ, ਉਹ ਭਾਵੇਂ ਕਿਸੇ ਵੀ ਜ਼ਾਤ, ਮਜ਼ਹਬ ਜਾਂ ਧਰਮ ਨਾਲ ਸੰਬੰਧ ਰੱਖਦਾ ਹੋਵੇ। ਇਹ ਉਪਦੇਸ਼ ਸਾਰਿਆਂ ਲਈ ਸਾਂਝਾ ਹੈ। ਗੁਰਬਾਣੀ ਤਾਂ ਇੱਕ ਜੀਵਨ ਜਾਚ ਹੈ, ਪਰ ਅਸੀਂ ਇਸ ਨੂੰ ਸਿਰਫ ਪੂਜਾ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਹੈ। ਨਾ ਤਾਂ ਅਸੀਂ ਆਪ ਜੀਵਨ ਜਾਚ ਸਿੱਖੀ ਹੈ ਤੇ ਨਾ ਹੀ ਅਸੀਂ ਹੋਰਨਾਂ ਲੋਕਾਂ ਨੂੰ ਦੱਸ ਸਕੇ ਹਾਂ। ਇਸ ਸ਼ਬਦ ਦਾ ਆਧਾਰ ਬਣਾ ਕੇ, ਜਿਸ ਸ਼ਬਦ ਦਾ ਆਧਾਰ ਬਣਾ ਕੇ ਵਿਚਾਰ ਕੀਤੀ ਜਾ ਰਹੀ ਹੈ, ਉਹ ਰਾਗ ਗੌੜੀ ਵਿੱਚੋਂ ਲਿਆ ਹੈ। ਪੂਰਾ ਸ਼ਬਦ ਹੇਠਾਂ ਲਿਖਿਆ ਹੋਇਆ ਹੈ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਐਨਸ ਭਾਗੋ ਰਹਾਓ। ਸੁਖ ਦੁਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗ ਤਤ ਪਛਾਨਾ। ਉਸਤਨ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਨਾ। ਮਹੱਲਾ ਨੌਵਾਂ, ਰਾਗ ਗੌੜੀ, ਪੰਨਾ 219। ਉਪਰੋਕਤ ਕੀਮਤੀ ਸ਼ਬਦ ਅੰਦਰ 11 ਕੁ ਨੁਕਤਿਆਂ ਦੀ ਵਿਚਾਰ ਚਰਚਾ ਕੀਤੀ ਗਈ ਹੈ।
ਨਿਰਵਾਣ ਪਦਵੀ ਖੋਜਣ ਦਾ ਇਸ ਸ਼ਬਦ ਵਿੱਚ ਆਦਰਸ਼ ਮਿਥਿਆ ਗਿਆ ਹੈ। ਇਸ ਆਦਰਸ਼ ਤੇ ਅੱਪੜਨ ਵਾਲੇ ਨੂੰ ਗੁਰਮੁਖ ਜਨ ਦਾ ਦਰਜਾ ਦਿੱਤਾ ਗਿਆ ਹੈ। ਉਂਝ ਕਈਆਂ ਦੀ ਜ਼ੁਬਾਨ ਤੇ ਇਹ ਆਮ ਸ਼ਬਦ ਚੜ੍ਹਿਆ ਹੋਇਆ ਹੈ ਕਿ ਗੁਰਮੁਖਾ ਇਹ ਕੰਮ ਕਰ ਲੈ। ਦਾਰੂ ਪੀਣ ਵਾਲੇ, ਤਮਾਕੂ ਖਾਣ ਵਾਲੇ, ਹਰ ਪ੍ਰਕਾਰ ਦੇ ਨਸ਼ਈ ਨੂੰ ਵੀ ਗੁਰਮੁਖ ਆਖਿਆ ਜਾ ਰਿਹਾ ਹੈ। ਗੁਰਮੁਖ ਬਣਨ ਦੀਆਂ ਜੋ ਤਜਵੀਜ਼ਾਂ ਸਾਡੇ ਸਾਹਮਣੇ ਗੁਰੂ ਸਾਹਿਬ ਜੀ ਨੇ ਰੱਖੀਆਂ ਹਨ, ਉਹਨਾਂ ਨੂੰ ਮੇਰੇ ਸਮੇਤ ਬਹੁਤ ਘੱਟ ਗੁਰਮੁਖ ਜਨ ਜਾਣਨ ਦਾ ਯਤਨ ਕਰਦੇ ਹਨ। ਇਸ ਸ਼ਬਦ ਵਿੱਚ ਇੱਕ ਅਹਿਮ ਨੁਕਤਾ ਖੋਜ ਦਾ ਆਇਆ ਹੈ। ਜ਼ਰਾ ਕੁ ਗੌਰ ਕਰਕੇ ਦੇਖਿਆ ਜਾਏ ਤਾਂ ਖੋਜ ਵਾਲੀ ਬਿਰਤੀ ਹਟਾ ਕੇ ਅਸੀਂ ਸਿਰਫ ਢੋਲਕੀਆਂ ਤੇ ਛੈਣਿਆਂ ਨੂੰ ਕੁੱਟ-ਕੁੱਟ ਕੇ ਨਾਮ ਜਪਣ ਦਾ ਭਰਮ ਪਾਲ ਲਿਆ ਹੈ। ਇੰਨਾ ਥੱਕ ਜਾਂਦੇ ਹਾਂ ਕਿ ਮੁੜ ਗੁਰਬਾਣੀ ਪੜ੍ਹਨ ਜੋਗੇ ਰਹਿੰਦੇ ਹੀ ਨਹੀਂ। ਉਪਰੋਕਤ ਕਰਮ ਕਾਂਡ ਨੂੰ ਅਸੀਂ ਕਮਾਈ ਆਖਦੇ ਹਾਂ। ਸ਼ਬਦ ਦੀਆਂ ਰਹਾਉ ਵਾਲੀਆਂ ਤੁਕਾਂ ਵਿੱਚ ਮਨੁੱਖ ਨੂੰ ਅੰਦਰਲੀ ਬਿਰਤੀ ਦਾ ਅਹਿਸਾਸ ਕਰਾਇਆ ਗਿਆ ਹੈ। ਮਨੁੱਖ ਹਮੇਸ਼ਾ ਹੀ ਦੋ ਸੁਭਾਵਾਂ ਵਿੱਚ ਵਿਚਰ ਰਿਹਾ ਹੈ। ਅੰਦਰਲਾ ਸੁਭਾਅ ਕੁਝ ਹੋਰ ਹੈ ਤੇ ਬਾਹਰਲਾ ਸੁਭਾਅ ਕੁਝ ਹੋਰ ਰੱਖੀ ਬੈਠਾ ਹੈ। ਸਾਧ ਸ਼ਬਦ ਆਮ ਕਰਕੇ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਮਹਾਂਪੁਰਸ਼ਾਂ ਲਈ ਵਰਤਿਆ ਜਾਂਦਾ ਹੈ। ਪਹਿਰਾਵਾ ਕਰਕੇ ਹਰ ਮਨੁੱਖ ਸਾਧ ਬਣਨ ਦੇ ਯਤਨ ਵਿੱਚ ਪਿਆ ਹੋਇਆ ਹੈ। ਅਸਲ ਸਾਧਗਿਰੀ ਦੀ ਦਵਾਈ ਗੁਰਦੇਵ ਜੀ ਦੇ ਰਹੇ ਹਨ। ਐ ਮੇਰੇ ਵੀਰ, ਸਭ ਤੋਂ ਪਹਿਲਾਂ ਆਪਣੇ ਮਨ ਵਿੱਚੋਂ ਅਹੰਕਾਰ ਨੂੰ ਤਿਆਗਣ ਦੀ ਕੋਸ਼ਿਸ਼ ਕਰ। ਵਾਸ਼ਨਾ ਤੋਂ ਰਹਿਤ ਵਾਲੇ ਜੀਵਨ ਦਾ ਪਦ ਨਿਰਧਾਰਤ ਕਰਨ ਦਾ ਯਤਨ ਕਰਦਾ ਰਹੋ। ਅਹੰਕਾਰ ਬਰੀਕ ਹੋਣ ਕਰਕੇ ਆਮ ਹਾਲਤਾਂ ਵਿੱਚ ਦਿਸਦਾ ਨਹੀਂ। ਮਾਲਾ ਫੇਰਨ ਦਾ ਹੰਕਾਰ, ਅੰਮ੍ਰਿਤ ਵੇਲੇ ਉੱਠਣ ਦਾ ਮਾਣ, ਜਵਾਨੀ, ਧਨ ਦੌਲਤ, ਮਹਿਲ ਮਾੜੀਆਂ ਦਾ ਹੰਕਾਰ। ਇੱਕ ਸਟੇਜ ਤੇ ਇਹ ਵੀ ਆਖਦਾ ਹੈ ਜੀ ਅਸੀਂ ਤਾਂ ਬਹੁਤ ਨਿਮਾਣੇ ਹਾਂ ਜੀ। ਦਰਅਸਲ ਆਦਮੀ ਆਪਣੇ ਹੰਕਾਰ ਨੂੰ ਹੋਰ ਵੱਡਾ ਕਰਨ ਹਿੱਤ ਦੂਸਰੇ ਦੇ ਮੂੰਹੋਂ ਆਪਣੀ ਫੋਕੀ ਵਡਿਆਈ ਸੁਣਨਾ ਚਾਹੁੰਦਾ ਹੈ, ਤਾਂ ਅਜਿਹੇ ਸ਼ਬਦ ਵਰਤਦਾ ਹੈ। ਹੰਕਾਰ ਦੇ ਨਾਲ ਦੋ ਹੋਰ ਵੀ ਆਪਣੇ ਆਪ ਨੂੰ ਭਲੇ ਮਾਨਸ ਅਖਵਾਉਣ ਵਾਲੇ ਕਾਮ ਤੇ ਕ੍ਰੋਧ ਚੌਂਕੜੀ ਮਾਰ ਕੇ ਬੈਠੇ ਹੋਏ ਹਨ।
ਇੰਜ ਆਖਾਂ, ਹੰਕਾਰ ਦੇ ਦੋ ਸਹਾਇਕ ਹਨ, ਕਿਹੜਾ ਕਿਹੜਾ? ਇੱਕ ਕਾਮ ਤੇ ਦੂਸਰਾ ਕ੍ਰੋਧ। ਹੰਕਾਰ ਕਰਕੇ ਕਾਮ ਕਰਦਾ, ਕਾਮ ਪੂਰਾ ਨਹੀਂ ਹੁੰਦਾ ਤੇ ਕ੍ਰੋਧ ਜਨਮ ਲੈਂਦਾ। ਮੂਲ ਪਾਠ ਇਸ ਤਰ੍ਹਾਂ ਹੈ: ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ। ਬੁਰੇ ਆਦਮੀ ਦੀ ਸੰਗਤ ਜੀਵਨ ਬਰਬਾਦ ਕਰਕੇ ਰੱਖ ਦਿੰਦੀ ਹੈ। ਸਿਆਣੇ ਲੋਕ ਬੁਰੀ ਸੰਗਤ ਤੋਂ ਹਮੇਸ਼ਾ ਬਚ ਕੇ ਰਹਿੰਦੇ ਹਨ। ਭੈੜੇ ਖਿਆਲਾਂ ਦੀ ਸੰਗਤ ਦੇ ਇਹ ਤਿੰਨੇ ਹੀ ਸਰਦਾਰ ਮੰਨੇ ਗਏ ਹਨ। ਇਹਨਾਂ ਤੋਂ ਦਿਨੇ ਰਾਤ ਦੂਰ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ। ਦਿਨ ਰਾਤ ਦਾ ਅਰਥ ਹਰ ਵੇਲੇ ਸੁਚੇਤ ਹੋਣ ਦੀ ਤਾਕੀਦ ਕੀਤੀ ਗਈ ਹੈ। ਵਿਰਲਾ ਮਨੁੱਖ ਇਹਨਾਂ ਦੀ ਸਮਝ ਰੱਖਦਾ ਹੈ। ਕੋਈ ਵਸਤੂ ਕਿਤੇ ਗਵਾਚ ਜਾਏ ਤਾਂ ਆਦਮੀ ਉਸ ਦੀ ਭਾਲ ਕਰਦਾ ਹੈ। ਬਸ ਇਹਨਾਂ ਦੁਸ਼ਟ ਮਿੱਤਰਾਂ ਵਿੱਚੋਂ ਨਿਰਬਾਣ ਪਦ ਦੀ ਖੋਜ ਕਰਨੀ ਹੈ। ਇਹਨਾਂ ਦੁਸ਼ਟਾਂ ਵਿੱਚ ਨਿਰਬਾਣ ਪਦ ਗਵਾਚਾ ਹੋਇਆ ਹੈ। ਅਗਲੇ ਬੰਦ ਵਿੱਚ ਚਾਰ ਵਸਤੂਆਂ ਵਿੱਚੋਂ ਤਤ ਜ਼ਿੰਦਗੀ ਦਾ ਰਾਜ਼ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਗੁਰਦੇਵ ਜੀ ਨੇ ਅਸਲੀਅਤ ਪਛਾਣਨ ਤੇ ਜ਼ੋਰ ਦਿੱਤਾ ਹੈ। ਸੁੱਖ ਅਤੇ ਦੁੱਖ ਨੂੰ ਇੱਕੋ ਜਿਹਾ ਕਰਕੇ ਮੰਨਣਾ ਹੈ। ਆਦਰ ਤੇ ਨਿਰਾਦਰ ਨੂੰ ਵੀ ਸਮਾਨ ਜਾਣਨਾ ਹੈ। ਸੁੱਖ ਦੁੱਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹਿ ਅਤੀਤਾ, ਤਿਨ ਜਗ ਤਤ ਪਛਾਨਾ। ਉੱਪਰਲੀਆਂ ਤੁਕਾਂ ਨਾਲ ਇਹਨਾਂ ਦਾ ਗਹਿਰਾ ਸੰਬੰਧ ਜੁੜਿਆ ਹੋਇਆ ਹੈ। ਸੁੱਖ ਦੀ ਅਵਸਥਾ ਵਿੱਚ ਕੁਦਰਤੀ ਹੰਕਾਰ ਬਾਦਸ਼ਾਹ ਪ੍ਰਗਟ ਹੁੰਦਾ ਹੈ। ਜਦ ਕਾਮਨਾ ਪੂਰੀ ਨਾ ਹੁੰਦੀ ਹੋਵੇ ਤਾਂ ਕ੍ਰੋਧ ਹਾਕਮਾਨਾ ਬਿਰਤੀ ਲੈ ਕੇ ਆ ਟਪਕਦਾ ਹੈ, ਜਾਂ ਹਾਕਮਾਨਾ ਬਿਰਤੀ ਲੈ ਕੇ ਟਪਕਦਾ ਮਨੁੱਖ ਦੇ ਮਨ ਵਿੱਚੋਂ ਦੇਖਿਆ ਜਾ ਸਕਦਾ ਹੈ। ਐਸੀ ਬਿਰਤੀ ਵਿੱਚੋਂ ਦੁੱਖ ਪਹਿਲਵਾਨ ਥਾਪੀਆਂ ਮਾਰ-ਮਾਰ ਕੇ ਜਨਮ ਲੈਂਦਾ ਹੈ। ਸਾਹਿਬ ਜੀ ਦਾ ਸੰਸਾਰ ਨੂੰ ਮਸ਼ਵਰਾ ਹੈ, ਸੁੱਖ ਤੇ ਦੁੱਖ ਨੂੰ ਬਰਾਬਰ ਜਾਣਨ ਦੀ ਜਾਚ ਆ ਜਾਏ ਤਾਂ ਮਾਣ ਅਪਮਾਨ ਤੋਂ ਉੱਪਰ ਉੱਠ ਜਾਏਗਾ।
ਆਦਮੀ ਦੀਆਂ ਬਹੁਤ ਕਮਜ਼ੋਰੀਆਂ ਹਨ। ਕਿਸੇ ਰਿਸ਼ਤੇਦਾਰ ਦੇ ਘਰ ਗਏ ਹਾਂ, ਕੁਦਰਤੀ ਆਏ ਮਹਿਮਾਨ ਵੱਲ ਜ਼ਰਾ ਤਵੱਜੋ ਘੱਟ ਦਿੱਤੀ ਗਈ, ਮਹਿਮਾਨ ਜੀ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ ਹੈ। ਫਟਾਫਟ ਕਹਿ ਉੱਠਦਾ ਹੈ, ਜੇਕਰ ਸਾਨੂੰ ਪੁੱਛਣਾ ਨਹੀਂ ਸੀ ਤਾਂ ਸਾਨੂੰ ਸੱਦਿਆ ਹੀ ਕਿਉਂ ਗਿਆ? ਇਹ ਸਾਡਾ ਅਪਮਾਨ ਹੋਇਆ ਹੈ। ਹਰ ਆਦਮੀ ਕਿਸੇ ਦੂਸਰੇ ਪਾਸੋਂ ਆਪਣੇ ਮਾਣ ਸਨਮਾਨ ਦੀ ਆਸ ਲਗਾਈ ਬੈਠਾ ਹੋਇਆ ਅਕਸਰ ਦੇਖਿਆ ਜਾ ਸਕਦਾ ਹੈ। ਕਿਸੇ ਲੀਡਰ ਦੇ ਗਲ ਵਿੱਚ ਦੋ ਹਾਰ ਘੱਟ ਪੈ ਜਾਣ ਤਾਂ ਉਹ ਆਪਣਾ ਮਾਣ ਘਟਿਆ ਹੋਇਆ ਮਹਿਸੂਸ ਕਰਦਾ ਹੈ। ਇਹ ਸਮਝਣ ਲੱਗ ਪੈਂਦਾ ਹੈ ਕਿ ਮੇਰਾ ਬਹੁਤ ਅਪਮਾਨ ਹੋਇਆ ਹੈ। ਗੁਰਦੇਵ ਜੀ ਨੇ ਮਨੁੱਖ ਨੂੰ ਇਸ ਕਮਜ਼ੋਰੀ ਤੋਂ ਭਲੀ ਭਾਂਤ ਜਾਣੂ ਕਰਵਾਇਆ ਹੈ। ਆਪਣੇ ਮਨ ਦੇ ਭਰਮਾਂ ਵਿੱਚ ਦੱਬੇ ਪਏ ਮਾਨਸਿਕ ਬਿਮਾਰ ਨੂੰ ਦੁੱਖ ਸੁੱਖ ਤੇ ਮਾਣ ਅਪਮਾਨ ਨੂੰ ਇਕਸਾਰ ਜਾਣਨ ਦੀ ਹਦਾਇਤ ਕੀਤੀ ਹੈ। ਸੁੱਖ, ਖੁਸ਼ੀ ਤੇ ਮਾਣ ਤੱਕੜੀ ਦਾ ਇੱਕ ਪਲੜਾ ਹੈ। ਕ੍ਰੋਧ, ਦੁੱਖ ਤੇ ਅਪਮਾਨ ਤੱਕੜੀ ਦਾ ਦੂਸਰਾ ਪਲੜਾ ਹੈ। ਜੱਗ ਵਿੱਚ ਰਹਿੰਦਿਆਂ ਇਹਨਾਂ ਤੱਤਾਂ ਦੀ ਪਹਿਚਾਣ ਕਰਨੀ ਹੈ। ਕਿਸੇ ਪ੍ਰਬੰਧਕ ਨੂੰ ਕੋਈ ਰਾਗੀ ਪ੍ਰਚਾਰਕ 2-4 ਵਾਰ ਨਾ ਬੁਲਾਵੇ ਤਾਂ ਪ੍ਰਬੰਧਕ ਆਪਣਾ ਅਪਮਾਨ ਸਮਝਣ ਲੱਗ ਪੈਂਦਾ ਹੈ। ਇਸ ਦੇ ਉਲਟ 2-4 ਵਾਰ ਪ੍ਰਬੰਧਕਾਂ ਦੇ ਅੱਗੇ ਪਿੱਛੇ ਤੁਰਿਆ ਫਿਰਿਆ ਜਾਏ ਤਾਂ ਉਹ ਇਸ ਵਿੱਚ ਆਪਣਾ ਮਾਣ ਸਨਮਾਨ ਤੇ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਇਸੇ ਵਿੱਚ ਹੀ ਸਮਝਣ ਲੱਗ ਪੈਂਦਾ ਹੈ। ਉਪਰੋਕਤ ਤੱਕੜੀ ਦੇ ਦੋਨਾਂ ਪੱਲਿਆਂ ਤੋਂ ਉੱਪਰ ਉੱਠ ਜਾਣ ਵਾਲਾ ਹੀ ਨਿਰਲੇਪ ਰਹਿੰਦਾ ਹੈ। ਕਿਸੇ ਪਦਵੀ ਤੇ ਉਹ ਹੀ ਬੈਠ ਸਕਦਾ ਹੈ ਜੋ ਯੋਗ ਹੋਵੇ। ਨਿਰਬਾਣ ਪਦਵੀ ਤੇ ਪਹੁੰਚਣ ਲਈ ਇਸ ਭੇਦ ਨੂੰ ਸਮਝਣਾ ਅਹਿਮ ਪ੍ਰਾਪਤੀ ਹੈ। ਜ਼ਿੰਦਗੀ ਵਿੱਚ ਚੱਲਦਿਆਂ ਥੋੜ੍ਹੀ ਗਮੀ ਖੁਸ਼ੀ ਆ ਹੀ ਜਾਂਦੀ ਹੈ। ਹਰਖ ਸੋਗ ਦੁਨਿਆਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇਹ ਮਨੁੱਖ ਆਪਣੇ ਆਪ ਨੂੰ ਜੁੜਿਆ ਹੋਇਆ ਸਮਝਦਾ ਹੈ। ਜਿੱਥੇ ਕਿਤੇ 2-4 ਸੱਜਣ ਬੈਠੇ ਹੋਣ, ਮਹਾਸ਼ਾ ਬੀਰਬਲ ਦੇ ਅਕਬਰ ਦੇ ਚੁਟਕਲੇ ਸੁਣੇ ਸੁਣਾਏ ਜਾਂਦੇ ਹਨ। ਕਹਿੰਦੇ ਨੇ, ਸਵੇਰ ਦੀ ਸੈਰ ਕਰਦਿਆਂ ਬਤਊਆਂ ਦੇ ਖੇਤ ਕੋਲੋਂ ਦੀ ਲੰਘਦਿਆਂ ਅਕਬਰ ਦੀ ਨਿਗਾਹ ਬਤਊਆਂ ਤੇ ਜਾ ਪਈ। ਆਖਣ ਲੱਗਾ, ਬੀਰਬਲ, ਬਤਊ ਬੜੇ ਸੋਹਣੇ ਲੱਗ ਰਹੇ ਹਨ। ਬੀਰਬਲ ਹਾਜ਼ਰ ਜਵਾਬੀ ਦਾ ਸਬੂਤ ਦਿੰਦਿਆਂ ਫਟਾਫਟ ਆਖਣ ਲੱਗਾ, ਜਨਾਬ, ਇਸ ਦੇ ਨਾਲ ਦੀ ਤਾਂ ਸਬਜ਼ੀ ਹੀ ਬਾਜ਼ਾਰ ਵਿੱਚ ਹੋਰ ਕੋਈ ਨਹੀਂ ਹੈ। ਜਨਾਬ, ਕਾਲਾ ਰੰਗ ਕ੍ਰਿਸ਼ਨ ਭਗਵਾਨ ਦਾ ਤੇ ਕਾਲਾ ਰੰਗ ਬਤੌਆਂ ਦਾ। ਜਨਾਬ ਦਾ ਹੁਕਮ ਹੋਵੇ ਤਾਂ ਅੱਜ ਇਸ ਦੀ ਹੀ ਸਬਜ਼ੀ ਬਣਾਈ ਜਾਵੇ। ਬਤੌਆਂ ਦਾ ਭੜਥਾ ਤਿਆਰ ਹੋ ਗਿਆ। ਸਵਾਦ ਸਵਾਦ ਵਿੱਚ ਅਕਬਰ ਕੁਝ ਜ਼ਿਆਦਾ ਹੀ ਖਾ ਗਿਆ। ਰਾਤ ਨੂੰ ਪੇਟ ਵਿੱਚ ਖਰਾਬੀ ਪੈਦਾ ਹੋ ਗਈ। ਸਾਰੀ ਰਾਤ ਅਕਬਰ ਸੌਂ ਨਾ ਸਕਿਆ ਤੇ ਸਵੇਰੇ ਦਿਨ ਚੜ੍ਹਦਿਆਂ ਹੀ ਬੀਰਬਲ ਨੂੰ ਤਲਬ ਕਰ ਲਿਆ ਗਿਆ। ਅਕਬਰ ਨੇ ਬਤੌਆਂ ਸਮੇਤ ਬੀਰਬਲ ਤੇ ਆਪਣਾ ਨਜ਼ਲਾ ਝਾੜਿਆ ਤੇ ਕਹਿਣ ਲੱਗਾ, ਅੱਗੋਂ ਵਾਸਤੇ ਕਦੇ ਵੀ ਬਤਾਊਂ ਰਸੋਈ ਵਿੱਚ ਨਹੀਂ ਵੜਨੇ ਚਾਹੀਦੇ। ਬੀਰਬਲ ਸਹਿ ਸੁਭਾਅ ਕਹਿਣ ਲੱਗਾ, ਜਨਾਬ, ਬਤਾਊਆਂ ਨਾਲ ਦੀ ਸਬਜ਼ੀ ਤੋਂ ਹੋਰ ਮਾੜੀ ਸਬਜ਼ੀ ਕੋਈ ਨਹੀਂ। ਕਾਲਾ ਰੰਗ ਬਤਾਊਂ ਦਾ, ਜਨਾਬ ਜਿਹਦਾ ਰੰਗ ਕਾਲਾ ਆ ਉਹਦੀ ਸਬਜ਼ੀ ਖਾਕ ਬਣਨੀ ਹੈ। ਅਕਬਰ ਕਹਿਣ ਲੱਗਾ, ਕੱਲ ਤੂੰ ਹੀ ਇਹ ਕਹਿ ਰਿਹਾ ਸੀ ਬਤਾਊਂ ਸਬਜ਼ੀਆਂ ਦਾ ਸਰਦਾਰ ਹੈ, ਕ੍ਰਿਸ਼ਨ ਭਗਵਾਨ ਦਾ ਕਾਲਾ ਰੰਗ ਹੈ, ਬਤਾਊਂ ਦਾ ਕਾਲਾ ਰੰਗ ਹੈ, ਭੜਥੇ ਦੀ ਦੁਨੀਆ ਵਿੱਚ ਬਦਲ ਕੋਈ ਨਹੀਂ, ਇਹ ਸਬਜ਼ੀਆਂ ਦਾ ਸਰਦਾਰ ਹੈ। ਬਹੁਤ ਜਲਦੀ ਆਪਣੇ ਬਿਆਨ ਬਦਲ ਲੈਂਦਾ ਏ। ਚਲਾਕ ਮਹਾਸ਼ਾ ਪੈਂਤੜਾ ਬਦਲਦਿਆਂ ਇੱਕਦਮ ਬੋਲਿਆ, ਜਾਂ ਪਨਾ, ਇਸ ਜਿਸ ਦਾ ਰੰਗ ਕਾਲਾ ਏ ਉਸ ਦੀ ਸਬਜ਼ੀ ਖਾਕ ਬਣਨੀ ਏ। ਜਨਾਬ, ਮੇਰਾ ਵੱਸ ਚੱਲੇ ਤਾਂ ਮੈਂ ਕਦੇ ਅਜਿਹੀ ਸਬਜ਼ੀ ਨੂੰ ਚੌਂਕੇ ਵਿੱਚ ਨਾ ਵੜਨ ਦਿਆਂ। ਬਾਦਸ਼ਾਹ ਸਲਾਮਤ, ਮੈਂ ਬਤਾਊਆਂ ਦਾ ਨੌਕਰ ਨਹੀਂ ਹਾਂ। ਦਾਸ ਨਾਚੀਜ਼ ਖਾਕ ਰਾ ਸ਼ਾਰ ਹਸਤੀ ਨਾ ਪਾਕ ਆਪ ਦਾ ਫਰਮਾ ਬਰਦਾਰ ਹਾਂ। ਮੈਂ ਤਲਬ ਆਪਦੇ ਖਜ਼ਾਨੇ ਵਿੱਚੋਂ ਲੈਂਦਾ ਹਾਂ, ਬਤਾਊਆਂ ਕੋਲੋਂ ਨਹੀਂ। ਜਨਾਬ, ਬਤਾਊਆਂ ਨਾਲ ਮੇਰਾ ਦੂਰ ਦਾ ਵੀ ਕੋਈ ਵਾਸਤਾ ਨਹੀਂ ਹੈ। ਬਤਾਊਆਂ ਨਾਲ ਮੇਰਾ ਕੀ ਲੈਣ ਦੇਣ, ਮੈਂ ਤਾਂ ਜਨਾਬ ਦੀ ਖੁਸ਼ੀ ਲੈਣੀ ਹੈ। ਅਸਲੀਅਤ ਨੂੰ ਛੱਡ ਕੇ ਆਪਣੇ ਮਾਲਕ ਦੀ ਬੇਲੋੜੀ ਖੁਸ਼ਾਮਦ ਕਰਨੀ ਤੇ ਉਸ ਦੇ ਕਹਿਣ ਤੇ ਨਿੰਦਿਆ ਕਰਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਢੋਂ ਹੀ ਨਕਾਰ ਦਿੱਤਾ ਹੈ। ਸ਼ਬਦ ਦੀਆਂ ਆਖਰੀ ਤੁਕਾਂ ਵਿੱਚ ਜੋ ਨਿਸ਼ਾਨਾ ਮਿਥਿਆ ਗਿਆ ਏ, ਇਸ ਵਿੱਚ ਨਿਰਬਾਣ ਪਦ, ਖੋਜ ਦੀ ਬਿਰਤੀ ਤੇ ਗੁਰਬਾਣੀ ਦੇ ਗਿਆਨ ਨੂੰ ਮੁੱਖ ਰੱਖਿਆ ਗਿਆ ਹੈ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਨ ਕਠਨ ਹੈ, ਕਿਨਹੂ ਗੁਰਮੁਖ ਜਾਣਾ।
ਖੋਜੇ ਪਰ ਨਿਰਬਾਨਾ ਆਤਮਿਕ ਅਵਸਥਾ ਦੀ ਭਾਲ ਕਰਦਾ ਹੈ। ਇਹ ਉਹ ਆਦਰਸ਼ ਹੈ ਜਿੱਥੇ ਦੁਨੀਆ ਦੀ ਕੋਈ ਵਾਸ਼ਨਾ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਫੁੱਲ ਨੂੰ ਕੰਡਾ ਤੇ ਕੰਡੇ ਨੂੰ ਫੁੱਲ ਆਖਣਾ ਉਸਤਤ ਤੇ ਨਿੰਦਿਆ ਹੈ। ਪਹਾੜੀ ਤੇ ਚੜ੍ਹਨਾ ਹੋਵੇ ਤਾਂ ਕਾਹਲੀ ਨਹੀਂ ਕੀਤੀ ਜਾਂਦੀ। ਅਭਿਆਸ ਤੇ ਠਰਮੇ ਨਾਲ ਚੋਟੀ ਤੇ ਪਹੁੰਚ ਜਾਂਦੇ ਹਨ। ਜੀਵਨ ਇੱਕ ਪਹਾੜੀ ਰਸਤਾ ਹੈ। ਰਤਾ ਕੁ ਕਾਹਲ ਕੀਤਿਆਂ ਸਾਹ ਫੁੱਲਣ ਲੱਗ ਪੈਂਦਾ ਹੈ। ਦੂਸਰਾ, ਇਸ ਦੇ ਆਲੇ ਦੁਆਲੇ ਪਹਾੜੀ ਪੱਥਰ, ਤੰਗ ਰਸਤਾ, ਕੰਡਿਆਲੀਆਂ ਝਾੜੀਆਂ ਰੂਪੀ ਮਾਨ ਹੰਕਾਰ, ਦੁੱਖ ਸੁੱਖ, ਕਾਮ ਕ੍ਰੋਧ, ਉਸਤਤ ਨਿੰਦਾ ਆਦਿਕ ਹਰ ਵੇਲੇ ਖੜਕਾ ਕਰ ਰਹੇ ਹਨ। ਜ਼ਿੰਦਗੀ ਇੱਕ ਕਠਨ ਖੇਲ ਬਣੀ ਹੋਈ ਹੈ। ਇਹ ਜ਼ਿਆਦਾ ਔਖਾ ਕੰਮ ਵੀ ਨਹੀਂ ਹੈ, ਪਰ ਸਵਾਲ ਪੈਦਾ ਹੁੰਦਾ ਹੈ ਕਿ ਅਸੀਂ ਇਸ ਕਠਨ ਨੂੰ ਕਿਉਂ ਸਮਝੀ ਬੈਠੇ ਹਾਂ। ਗੁਰੂ ਜੀ ਨੇ ਨੁਕਤਾ ਸਮਝਾ ਦਿੱਤਾ ਹੈ ਕਿ ਸਿੱਖ ਗੁਰੂ ਦੀ ਸ਼ਰਨ ਵਿੱਚ ਆ ਜਾਏ ਤਾਂ ਇਸ ਲਈ ਕਠਨ ਰਸਤਾ ਹੁੰਦਾ ਹੋਇਆ ਵੀ ਆਰਾਮਦਾਇਕ ਬਣ ਸਕਦਾ ਹੈ। ਗੁਰੂ ਆਪਣੇ ਗਿਆਨ ਦੁਆਰਾ ਮਨੁੱਖ ਨੂੰ ਖੋਜ ਦੀ ਬਿਰਤੀ ਬਖਸ਼ਿਸ਼ ਕਰਦਾ ਹੈ। ਖੋਜ ਬਿਰਤੀ ਮਨੁੱਖੀ ਜੀਵਨ ਦੀ ਰਾਹਦਾਰੀ ਹੈ। ਇਸ ਰਾਹਦਾਰੀ ਦੁਆਰਾ ਹੀ ਕਿਸੇ ਦੂਸਰੇ ਦੇਸ਼ ਪਹੁੰਚਿਆ ਜਾ ਸਕਦਾ ਹੈ। ਉਪਰੋਕਤ ਭੈੜੀਆਂ ਅਲਾਮਤਾਂ ਭੈੜੇ ਦੇਸ਼ ਹਨ, ਜਿੱਥੇ ਗੁਰੂ ਜੀ ਸਾਨੂੰ ਜਾਣੋਂ ਰੋਕਦੇ ਹੀ ਨਹੀਂ, ਸਗੋਂ ਉਤਰਨ ਦੀ ਵੀ ਆਗਿਆ ਨਹੀਂ ਦਿੰਦੇ। ਸਾਡੇ ਲਈ ਨਿਰਬਾਣ ਪਦ ਦਾ ਮੁਲਕ ਨਿਰਧਾਰਤ ਕਰ ਦਿੱਤਾ ਹੈ। ਕਿਹੜਾ ਮੁਲਕ? ਨਿਰਬਾਣ ਪਦ ਦਾ। ਨਿਰਬਾਣ ਦਾ ਕੀ ਹੈ? ਜਿੱਥੇ ਮਨੁੱਖ ਦੇ ਫੁਰਨੇ ਵਾਸ਼ਨਾਵਾਂ ਨਾ ਫੁਰਨ। ਇਹ ਰਾਹਦਾਰੀ ਹੈ ਗੁਰੂ ਦੇ ਗਿਆਨ ਦੀ, ਜੋ ਗੁਰੂ ਦੇ ਸਨਮੁਖ ਬੈਠਣ ਵਾਲਿਆਂ ਨੂੰ ਮਿਲਦੀ ਹੈ। ਬਹੁਤ ਘੱਟ ਗੁਰਦੁਆਰੇ ਛੱਡ ਕੇ ਜ਼ਿਆਦਾਤਰ ਪ੍ਰਬੰਧਕੀ ਢਾਂਚੇ ਉਸਤਤ ਨਿੰਦਾ, ਮਾਨ ਅਪਮਾਨ ਦੇ ਕਰਮ ਵਿਊ ਚੱਕਰ ਵਿੱਚ ਪਏ ਹੋਏ ਹਨ। ਉਂਝ ਇਹ ਕਹਿੰਦਿਆਂ ਆਮ ਸੁਣਿਆ ਜਾਂਦਾ ਹੈ ਕਿ ਜੀ ਮੈਂ ਤਾਂ ਇਸ ਵਾਰੀ ਕੋਈ ਅਹੁਦਾ ਨਹੀਂ ਲੈਣਾ। ਹੁੰਦਾ ਇਸ ਦੇ ਉਲਟ ਹੈ। ਕਮੇਟੀ ਵਿੱਚ ਨਹੀਂ ਆਇਆ ਤਾਂ ਗੁਰਦੁਆਰਾ ਹੀ ਭੁੱਲ ਜਾਂਦਾ ਹੈ। ਗੁਰਦੇਵ ਪਿਤਾ ਜੀ ਨੇ ਹਰੇਕ ਮਨੁੱਖ ਨੂੰ ਗੁਰਮੁਖ ਨਹੀਂ ਆਖਿਆ, ਸਗੋਂ ਗੁਰਮੁਖ ਦੀਆਂ ਯੋਗਤਾਵਾਂ ਮਿੱਥ ਦਿੱਤੀਆਂ ਹਨ। ਜਿਹੜਾ ਤੱਕੜੀ ਦੇ ਦੋਨਾਂ ਛਾਬਿਆਂ ਵਿੱਚ ਪਈਆਂ ਵਸਤੂਆਂ ਨੂੰ ਗੁਰੂ ਦੇ ਗਿਆਨ ਨਾਲ ਨਿਹਾਰਦਾ ਹੈ, ਖੋਜ ਬਿਰਤੀ ਨੂੰ ਅਪਣਾ ਕੇ ਚੱਲਣ ਦਾ ਯਤਨ ਕਰਦਾ ਹੈ, ਉਹ ਵਾਸ਼ਨਾ ਤੋਂ ਰਹਿਤ ਵਾਲੇ ਜੀਵਨ ਦੇ ਆਖਰੀ ਪੜਾਅ ਤੇ ਪਹੁੰਚ ਜਾਂਦਾ ਹੈ। ਉਂਝ ਤਾਂ ਅਸੀਂ ਹਰ ਐਰੇ ਗੈਰੇ ਨੱਥੂ ਖੈਰੇ ਨੂੰ ਗੁਰਮੁਖ ਜਨ ਦਾ ਖਿਤਾਬ ਦੇਈ ਜਾਂਦੇ ਹਾਂ, ਪਰ ਗੁਰਮੁਖ ਬਣਨ ਲਈ ਜੋ ਵਿਧਾਨ ਗੁਰਦੇਵ ਜੀ ਨੇ ਪੇਸ਼ ਕੀਤਾ ਹੈ, ਉਹ ਗੁਰੂ ਦੀ ਸ਼ਰਨ ਪੈ ਕੇ ਹੀ ਸਮਝ ਆ ਸਕਦਾ ਹੈ। ਗੁਰਬਾਣੀ ਨੂੰ ਵਿਚਾਰਨ ਦਾ ਆਧਾਰ ਬਣਾਉਣਾ ਇਹ ਗੁਰੂ ਦੀ ਸ਼ਰਨ ਪੈਣਾ ਹੈ। ਖੋਜ ਦੀ ਬਿਰਤੀ ਅਪਣਾ ਕੇ ਹਰ ਵੇਲੇ ਵਿਕਾਰਾਂ ਵੱਲੋਂ ਸੁਚੇਤ ਰਹਿਣਾ ਹੈ। ਵਾਸ਼ਨਾ ਤੋਂ ਰਹਿਤ ਵਾਲੀ ਪਦਵੀ ਬਣਾਉਣੀ ਹੈ। ਗੁਰੂ ਦਾ ਬੜਾ ਪਿਆਰਾ ਵਾਕ ਹੈ, ਗੁਰਮੁਖਾਂ ਹਰ ਤਨ ਖਟਿਆ, ਗੁਰ ਕੈ ਸ਼ਬਦ ਵਿਚਾਰ, ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਗੁਰਮੁਖਾਂ ਹਰ ਤਨ ਖਟਿਆ, ਗੁਰ ਕੈ ਸ਼ਬਦ ਵਿਚਾਰ, ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਇੰਨੇ ਸ਼ਬਦ ਆਖਦਾ ਹੋਇਆ, ਆਪਣੀਆਂ ਭੁੱਲਾਂ ਦੀ ਖਿਮਾ ਮੰਗਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।